ਗੁੱਡ ਮਾਰਨਿੰਗ ਹੈ ਜੀ ਆਪ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੋ ਲੋ ਜੀ, ਮਾਰਨਿੰਗ ਹੋ ਗਈ ਹੈ ਤੇ ਮੈਂ ਆ ਗਈ ਹਾਂ ਰਸੋਈ ਕੇ ਵਿੱਚ ਔਰ ਇੱਕ ਪਾਸੇ ਧਰੀ ਵੀ ਹੈ ਮੇਰੀ ਸਬਜ਼ੀ, ਕਿਉਂਕਿ ਅੱਜ ਮੈਂ ਬਣਾਣਾ ਜੀ ਕੱਦੂ, ਮਿੱਠਾ ਕੱਦੂ। ਔਰ ਚਾਹ ਵੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਤੇ ਨਾਲ ਦੀ ਨਾਲ ਮੈਂ ਬਣਾ ਰਹੀ ਹਾਂ ਜੀ ਬਾਬੇ ਨਾਨਕ ਦੇ ਪ੍ਰਸ਼ਾਦੇ ਸਵੇਰੇ ਸਵੇਰੇ। ਤੁਹਾਨੂੰ ਪਤਾ ਹੀ ਹੈ, ਸਵੇਰੇ ਬੱਚਿਆਂ ਨੇ ਸਕੂਲ ਜਾਣਾ ਸਾਰਿਆਂ ਨੇ, ਮੇਰੇ ਹਸਬੈਂਡ ਨੇ ਵੀ ਟਿਫਨ ਲੈ ਕੇ ਜਾਣਾ। ਤੇ ਸਵੇਰ ਦਾ ਕੰਮ ਇੰਨਾ ਕੰਮ ਹੁੰਦਾ ਨਾ, ਸ਼ਾਮ ਨੂੰ ਨਹੀਂ ਇੰਨਾ ਕੰਮ ਹੁੰਦਾ, ਦੁਪਹਿਰ ਨੂੰ ਨਹੀਂ ਹੁੰਦਾ, ਲੇਕਿਨ ਜਿੰਨਾ ਸਵੇਰ ਦਾ ਕੰਮ ਹੁੰਦਾ ਨਾ, ਸੱਚੀ ਮੈਨੂੰ ਐਂ ਲੱਗਦਾ ਕਿ ਸਭ ਤੋਂ ਜ਼ਿਆਦਾ ਜਿੰਨੀ ਵੀ ਲੇਡੀਜ਼ ਹੈ ਦੁਨੀਆ 'ਚੋਂ, ਸਭ ਤੋਂ ਜ਼ਿਆਦਾ ਕੰਮ ਮੇਰੇ ਘਰ ਦੇ ਵਿੱਚ ਹੀ ਹੈ ਸਵੇਰ ਦਾ। ਇੰਨਾ ਕੰਮ ਹੁੰਦਾ ਨਾ ਸਵੇਰੇ। ਤੇ ਲੋ ਜੀ, ਮੈਂ ਬਣਾ ਰਹੀ ਹਾਂ ਗਰਮਾ ਗਰਮ ਪ੍ਰਸ਼ਾਦੇ, ਫੁਲਕੇ। ਆਓ ਜੀ, ਬ੍ਰੇਕਫਾਸਟ ਰੈਡੀ ਹੈ, ਸਾਰੇ ਜਣੇ ਆ ਜਾਓ। ਤੇ ਬਾਕੀ ਸਬਜ਼ੀ ਮੈਂ ਤਾਜ਼ੀ ਬਣਾਏ ਕਰਦੀ ਹਾਂ ਸਵੇਰੇ, ਇੱਕ ਤਾਂ ਟਿਫਨ ਕੇ ਵਿੱਚ ਖਰਾਬ ਨਹੀਂ ਹੁੰਦੀ ਹੈਗੀ ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਔਰ ਆਪਾਂ ਤਾਂ ਘਰ ਦੇ ਵਿੱਚ ਸਬਜ਼ੀ ਅਗਰ ਰਾਤ ਦੀ ਵੀ ਬਚੀ ਵੀ ਹੁੰਦੀ ਹੈ, ਫਿਰ ਫਰਿੱਜ 'ਚ ਰੱਖ ਲੈਂਦੇ ਆ, ਖਰਾਬ ਨਹੀਂ ਹੁੰਦੀ। ਲੇਕਿਨ ਬਾਹਰ ਫਰਿੱਜ ਫਰੁੱਜ ਵਗੈਰਾ ਕਿੱਥੇ ਹੁੰਦੇ ਆ, ਹਨਾ? ਤੇ ਬੱਚਿਆਂ ਦੇ ਟਿਫਨ ਦੇ ਵਿੱਚ ਸਬਜ਼ੀ ਵਗੈਰਾ ਖਰਾਬ ਨਹੀਂ ਹੁੰਦੀ।
तो लो जी, रूपेंजल जा रही है स्कूल 2 दिन बाद। 2 दिन की छुट्टी मारी थी रूपेंजल ने। छुट्टी क्यों? एक दिन की मारी है, एक दिन तो संडे ही था, है ना? ठीक है, चलो दीदी, पहला दीदी का बैग रखा जाएगा, रुक जा। दीदी आ जा, आ गई, आ गई दीदी, आ गई। बैग इन्ने भारी है ना बच्चों के, बेचारी के 13-14 किताबां, 14 बुक्स हैं रूप के बैग के विच। रूप का भारी हो गया, ये फर्स्ट क्लास होगी रूप की किताबां की। हैं, ठीक है, मैं गेट खोल दां इन्हें। चलो बैठो बेटा, बैठ जाओ पुत्त। इधर वो जगह नहीं है, उधर पीछे गड्डी है ना लगी हुई है, घूम के आई है, गड्डी दी विच है। चलो बैठ जाओ। कोई चीज नहीं खो के आनी, पेंसिल, रेजर, शार्पनर, ठीक है? Bye bye bye. तो जस्ट बच्चे चले गए स्कूल और मैं खानी है हुण अपनी रोटी और भवजोत के पापा भी रोटी खाएंगे। ਉਸ ਤੋਂ ਬਾਅਦ ਮਾਂਜਣੇ ਆ ਭਾਂਡੇ, ਫਿਰ ਝਾੜੂ ਪੋਚਾ, ਬਹੁਤ ਕੰਮ ਹੈ ਅੱਜ। ਲੇਕਿਨ ਅੱਜ ਮੈਂ ਕੱਪੜੇ ਨਹੀਂ ਧੋਂਦੀ ਹੈਗੀ, ਸੋਚਿਆ ਕਿ ਕੱਪੜੇ ਕੱਲ੍ਹ ਨੂੰ ਧੋਵਾਂਗੀ, ਕਿਉਂਕਿ ਰੋਜ਼-ਰੋਜ਼ ਕਿਆ ਧੋਏ ਜਾਣੇ। ਅੱਜ ਆਪਾਂ ਰੈਸਟ ਕਰਾਂਗੇ, ਅੱਜ ਨਹੀਂ ਕੱਪੜੇ ਧੋਂਦੇ, ਕੱਲ੍ਹ ਨੂੰ ਧੋਵਾਂਗੇ ਕੱਪੜੇ ਆਪਾਂ।
ਤੇ ਲੋ ਜੀ, ਬੱਚੇ ਚਲੇ ਗਏ ਤੇ ਸਕੂਲ, ਉਸ ਤੋਂ ਬਾਅਦ ਮੈਂ ਆਪਣੀ ਰੋਟੀ ਖਾਈ, ਮੇਰੇ ਹਸਬੈਂਡ ਨੇ ਖਾਈ ਔਰ ਮੇਰੇ ਹਸਬੈਂਡ ਵੀ ਕੋਰਟ ਚਲੇ ਗਏ ਹੈ। ਤੇ ਮੈਂ ਭਾਂਡੇ ਮਾਂਜ ਕੇ ਲੱਗੀ ਤੀ ਜੀ ਡਸਟਿੰਗ ਕਰਨ। ਤੁਹਾਨੂੰ ਪਤਾ ਹੀ ਹੈ, ਡੇਲੀ ਕੀ ਡੇਲੀ ਧੂੜ ਮਿੱਟੀ ਆਂਦੀ ਹੈ, ਮੈਂ ਡੇਲੀ ਕੀ ਡੇਲੀ ਹੀ ਡਸਟਿੰਗ ਕਰਦੀ ਹਾਂ। ਬਹੁਤ ਟਾਈਮ ਲੱਗਦਾ ਹੈ ਜੀ ਝਾੜੂ ਲਾਂਦੇ ਹੋਏ। ਤੁਸੀਂ ਝਾੜੂ ਤਸੱਲੀ ਗੈਲ ਲਾ ਦਿਓ, ਭਾਵੇਂ ਪੋਚਾ ਤੁਸੀਂ ਇੱਕ ਦਿਨ ਛੱਡ ਕੇ ਵੀ ਲਾ ਦਿਓ, ਤਾਂ ਵੀ ਘਰ ਸਾਫ਼ ਲੱਗਦਾ। ਲੇਕਿਨ ਜੇ ਤੁਸੀਂ ਚੱਜ ਨਾਲ ਝਾੜੂ ਨਹੀਂ ਲਾਂਦੇ, ਫਿਰ ਤੁਹਾਡੇ ਪੋਚੇ ਦੇ ਵਿੱਚ ਫਸੀ ਜਾਂਦੀ ਆ ਉਹੀ ਗਰਦ, ਹਨਾ। ਇਸ ਕਰਕੇ ਮੈਂ ਚੰਗੀ ਤਰ੍ਹਾਂ ਪਹਿਲਾਂ ਡਸਟਿੰਗ ਵਗੈਰਾ ਕਰਾਂਗੀ, ਫਿਰ ਮੈਂ ਪੋਚੇ ਬਾਅਦ ਕੇ ਵਿੱਚ ਲਾਵਾਂਗੀ। ਔਰ ਹੁਣ ਮੈਂ ਆ ਗਈ ਅੰਦਰਲੇ ਕਮਰੇ ਕੇ ਵਿੱਚ। ਇਸ ਕਮਰੇ ਕੇ ਵਿੱਚ ਗਾਹ ਜ਼ਿਆਦਾ ਹੁੰਦਾ ਹੈ, ਕਿਉਂਕਿ ਸਾਰਾ ਦਿਨ ਅਸੀਂ ਇਸੀ ਕਮਰੇ ਕੇ ਵਿੱਚ ਰਹਿੰਦੇ ਹਾਂ। ਇੱਕ ਤਾਂ ਏਸੀ ਲੱਗਿਆ ਵਾ ਇਸੀ ਕਮਰੇ ਕੇ ਵਿੱਚ, ਤਾਂ ਕਰਕੇ ਸਾਰਾ ਦਿਨ ਸਾਡਾ ਇਸੀ ਕਮਰੇ ਕੇ ਵਿੱਚ ਬੀਤਦਾ ਹੈ। ਔਰ ਹੁਣ ਆ ਗਈ ਮੈਂ ਬਾਹਰਲੇ ਡਰਾਇੰਗ ਰੂਮ ਦੇ ਵਿੱਚ, ਤੇ ਇੱਥੇ ਵੀ ਬਹੁਤ ਜ਼ਿਆਦਾ ਡਸਟਿੰਗ ਤਾਂ ਨਹੀਂ ਹੁੰਦੀ, ਕਿਉਂਕਿ ਇਹ ਕਮਰਾ ਸਾਫ਼ ਰਹਿੰਦਾ ਜ਼ਿਆਦਾ ਦੇਰ ਤੱਕ, ਕਿਉਂਕਿ ਇਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਆਂਦਾ ਹੈਗਾ। ਅਗਰ ਕੋਈ ਗੈਸਟ ਵਗੈਰਾ ਹੁੰਦੇ ਆ, ਕੋਈ ਕਲਾਇੰਟ ਵਗੈਰਾ ਹੁੰਦੇ ਆ ਭਵਜੋਤ ਦੇ ਪਾਪਾ ਦੇ, ਉਹ ਆਂਦੇ ਆ, ਤਾਂ ਕਰਕੇ ਇਹ ਕਮਰਾ ਸਾਫ਼ ਰਹਿੰਦਾ ਹੈ। ਤੇ ਲੋ ਜੀ, ਡਸਟਿੰਗ ਜਿਹੜੀ ਵੀ ਹੈ ਤੀ ਮੈਂ ਕਰ ਲਈ ਹੈ। ਤੇ ਹੁਣ ਆ ਗਏ ਆਪਾਂ ਬਾਹਰ ਵਿਹੜੇ ਕੇ ਵਿੱਚ। ਮੈਂ ਲਗਾਈ ਵੀ ਹੈ ਮੋਟਰ, ਕਿਉਂਕਿ ਪਾਣੀ ਆ ਰਿਹਾ ਜੀ ਤਾਜ਼ਾ ਫਰੈਸ਼ ਪਾਣੀ। ਤੇ ਮੈਂ ਹੁਣ ਪਹਿਲਾਂ ਸਲਾਹ ਹੈ ਕਿ ਮੈਂ ਸਾਰਾ ਵਿਹੜਾ ਧੋਵਾਂਗੀ, ਕਿਉਂਕਿ ਜੇ ਮੈਂ ਝਾੜੂ ਲਾ ਰਹੀ ਹਾਂ ਨਾ, ਝਾੜੂ ਦੇ ਨਾਲ ਚੰਗੀ ਤਰ੍ਹਾਂ ਕੂੜਾ ਨਾ ਉੱਡ ਉੱਡ ਕੇ ਜਾ ਰਿਹਾ ਪਿੱਛੇ, ਕਿਉਂਕਿ ਹਵਾ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਇਸ ਕਰਕੇ ਝਾੜੂ ਮੇਰੇ ਤੋਂ ਲੱਗਿਆ ਨਹੀਂ ਚੱਜ ਨਾਲ। ਔਰ ਮੈਂ ਹੁਣ ਇਹ ਕੱਪੜੇ ਗਿੱਲੇ ਕਰੇ ਆ। ਪਹਿਲਾਂ ਮੇਰੀ ਸਲਾਹ ਨਹੀਂ ਤੀ ਕਿ ਮੈਂ ਕੱਪੜੇ ਧੋਵਾਂ, ਪਰ ਫਿਰ ਮੈਂ ਸੋਚਿਆ ਕੱਪੜੇ ਜ਼ਿਆਦਾ ਨਹੀਂ ਹੈਗੇ, ਦੋ ਕੁ ਹੈ, ਆਪਾਂ ਸਾਬਣ ਲਾ ਕੇ ਹੱਥਾਂ ਨਾਲ ਹੀ ਧੋ ਦਿੰਨੀ ਆ ਕੱਪੜੇ ਮੈਂ। ਤੇ ਫਿਲਹਾਲ ਪਹਿਲਾਂ ਮੈਂ ਧੋਵਾਂਗੀ ਵਿਹੜਾ, ਤੇ ਉਸ ਤੋਂ ਬਾਅਦ ਮੈਂ ਧੋਬੀ ਘਾਟ ਚਲਾਵਾਂਗੀ ਜੀ ਆਪਣੇ ਕੱਪੜਿਆਂ ਦਾ, ਕਿਉਂਕਿ ਕੱਪੜੇ ਜ਼ਿਆਦਾ ਨਹੀਂ ਹੈ, ਤੁਹਾਨੂੰ ਦੱਸਿਆ ਹੀ ਆ ਵੀ ਬਸ ਤਿੰਨਾਂ ਦੇ ਇੱਕ ਇੱਕ ਸੂਟ ਹੈ।
ਫਰੈਂਡਸ, ਕੰਮ ਧੰਦਾ ਮੇਰਾ ਨਿਬੜ ਗਿਆ ਔਰ ਦੌੜ ਕੇ ਜਾ ਰਹੀ ਹਾਂ ਮੈਂ ਗੁਰਦੁਆਰਾ ਸਾਹਿਬ, ਕਿਉਂਕਿ ਅਰਦਾਸ ਹੋਣ ਲੱਗੀ ਆ। ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਆਪਾਂ। ਜਿੰਦਾ ਲਗਾ ਲਾਂ ਮੈਂ, ਤੇ ਫੋਨ ਮੈਂ ਘਰ ਰੱਖ ਕੇ ਜਾ ਰਹੀ ਹਾਂ, ਅੱਜ ਮੈਂ ਫੋਨ ਨਹੀਂ ਲੈ ਕੇ ਜਾਣਾ। ਤੇ ਬਾਏ ਜੀ, ਟੇਕ ਕੇਅਰ, ਆ ਕੇ ਮਿਲਦੇ ਹਾਂ ਆਪਾਂ। ਗੁਰਦੁਆਰਾ ਸਾਹਿਬ ਚੱਲੀਏ ਪਹਿਲਾਂ ਆਪਾਂ। ਬਾਏ ਜੀ, ਬਾਏ।
ਤੋ ਲੋ ਜੀ, ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਤੇ ਆਪਾਂ ਲਿਆਏ ਦੇਗ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ, ਔਰ ਆਪਾਂ ਖਾਵਾਂਗੇ ਹੁਣ ਦੇਗ।
ਤੋ ਜਸਟ ਹੁਣੀ ਆ ਕੇ ਬੈਠੀ ਹਾਂ ਮੈਂ ਗੁਰਦੁਆਰਾ ਸਾਹਿਬ ਤੋਂ, ਔਰ ਕਿਉਂਕਿ ਅੱਜ ਮੈਂ ਲੇਟ ਹੋ ਗਈ ਤੀ, ਫਟਾਫਟ ਦੌੜ ਕੇ ਗਈ। ਇੱਕ ਤਾਂ ਸਵੇਰੇ ਅੱਖ ਨਹੀਂ ਖੁੱਲੀ ਹੈਗੀ, ਅੱਜ ਮੇਰੀ 6:15 ਵਜੇ ਅੱਖ ਖੁੱਲੀ ਆ, ਪਤਾ ਹੀ ਨਹੀਂ ਲੱਗਿਆ ਸੋ ਕੇ। ਤੇ ਚਲੋ ਜੀ, ਆਪਾਂ ਪਹਿਲਾਂ ਦੇਗ ਖਾਂਦੇ ਆ, ਫਿਰ ਮੈਂ ਕੱਪੜੇ ਦੇਖਦੀ ਆ ਵੀ ਕਿਸ ਤਰ੍ਹਾਂ ਪਾ ਕੇ ਗਈ ਤੀ। ਫਟਾਫਟ ਧੋ ਕੇ ਨਾ ਸੁੱਕਣੇ ਪਾ ਗਈ ਤੀ, ਪਤਾ ਨਹੀਂ ਲੱਗਿਆ ਹੈਗਾ। ਹੁਣ ਉਹ ਪਲਟਣੇ ਆ ਮੈਂ, ਪਹਿਲਾਂ ਉਲਟੇ ਕਰਕੇ ਪਾ ਗਈ ਤੀ, ਹੁਣ ਸਿੱਧੇ ਕਰਾਂ ਜਾ ਕੇ। ਪਹਿਲਾਂ ਆਪਾਂ ਪ੍ਰਸ਼ਾਦ ਖਾਈਏ ਜੀ ਗੁਰੂ ਘਰ ਦਾ, ਹਨਾ, ਦੇਗ।
ਤੋ ਲੋ ਜੀ, ਗੁਰਦੁਆਰਾ ਸਾਹਿਬ ਤੋਂ ਆ ਕੇ ਮੈਂ ਅੱਧਾ ਘੰਟਾ ਰੈਸਟ ਕਰਿਆ। ਉਸ ਤੋਂ ਬਾਅਦ ਟਾਈਮ ਹੋ ਗਿਆ ਜੀ ਰੋਟੀ ਬਣਾਉਣ ਦਾ, ਕਿਉਂਕਿ 1:30 ਵੱਜ ਗਏ ਆ, 2 ਵਜੇ ਮੇਰੇ ਬੱਚੇ ਆ ਜੂੰਗੇ। ਔਰ ਮੇਰੀ ਸਲਾਹ ਹੈ ਜੀ, ਅੱਜ ਕੱਦੂ ਕੀ ਸਬਜ਼ੀ ਬਣੀ ਵੀ ਹੈ, ਸਵੇਰੇ ਕੱਦੂ ਕੀ ਸਬਜ਼ੀ ਬਣਾਈ ਹੈ ਮੈਂ, ਤੇ ਹੁਣ ਬਣਾ ਰਹੀ ਹਾਂ ਜੀ ਮੈਂ ਗਰਮਾ ਗਰਮ ਪੂਰੀਆਂ, ਕਿਉਂਕਿ ਕੱਦੂ ਕੀ ਸਬਜ਼ੀ ਨਾਲ ਪੂਰੀ ਬਹੁਤ ਟੇਸਟੀ ਲੱਗਦੀ ਹੈ। ਤੇ ਮੈਂ ਪੂਰੀਆਂ ਫਰਾਈ ਕਰ ਰਹੀ ਹਾਂ, ਕਿਉਂਕਿ ਬੱਚੇ ਖੁਸ਼ ਹੋ ਕੇ ਖਾਉਂਗੇ। ਸਵੇਰੇ ਟਾਈਮ ਨਹੀਂ ਤਾਂ ਮੇਰੇ ਕੋਲ ਇੰਨਾ, ਤੇ ਦੁਪਹਿਰ ਨੂੰ ਟਾਈਮ ਹੈਗਾ ਦਾ, ਅਸੀਂ ਆਪਣੀ ਗਰਮਾ ਗਰਮ ਪੂਰੀਆਂ ਬਣਾ ਲਈਆਂ, ਕਿਉਂਕਿ ਕੱਦੂ ਕੀ ਸਬਜ਼ੀ ਮੈਂ ਸਵੇਰੇ ਬਣਾ ਲਈ ਤੀ ਤੇ ਹੁਣ ਦੁਪਹਿਰ ਨੂੰ ਮੈਂ ਸੋਚਿਆ ਚਲੋ ਪੂਰੀਆਂ ਬਣਾ ਲੈਂਦੇ ਆ। ਬੱਚਿਆਂ ਨੂੰ ਇੰਨਾ ਚੋਅ ਚੜ੍ਹਿਆ ਨਾ ਪੂਰੀਆਂ ਦੇਖ ਕੇ, ਸੱਚੀ ਕਹਿੰਦੇ, "ਮੰਮਾ, ਖੁਸ਼ਬੂ ਆ ਗਈ ਤੀ, ਅੱਜ ਤੁਸੀਂ ਪੂਰੀਆਂ ਬਣਾਈਆਂ।" ਮੈਂ ਕਿਹਾ, "ਹਾਂ, ਮੈਂ ਪੂਰੀਆਂ ਬਣਾਈਆਂ।" ਤੇ ਆਓ ਜੀ ਤੁਸੀਂ, ਲੰਚ ਰੈਡੀ ਹੈ, ਗਰਮਾ ਗਰਮ ਪੂਰੀ ਹੈ। ਆਓ ਜੀ ਸਾਰੇ ਜਣੇ ਖਾਈਏ ਆਪਾਂ ਜੀ। ਬੱਚੇ ਆ ਗਏ ਸਕੂਲ ਤੋਂ ਘਰ ਔਰ ਰੂਪੈਂਜਲ ਖਾ ਰਹੀ ਹੈ ਰੋਟੀ। ਰੂਪੈਂਜਲ ਨਾਲ ਦੀ ਨਾਲ ਦੇਖ ਰਹੀ ਹੈ ਆਪਣਾ ਕਾਰਟੂਨ ਲੈਪਟਾਪ। और फिलहाल रूपेंजल खा रही है फुलके। ये बोतल है रूपेंजल की। ये क्या खा रहे हो?
ये इसमें पानी है, इसमें पूरी।
और भवजोत भी रोटी खा रही है, क्योंकि भवजोत ਨੂੰ, ਮਤਲਬ ਅੱਜ ਮੈਂ ਪੂਰੀਆਂ ਬਣਾਈਆਂ, ਕੱਦੂ ਕੀ ਸਬਜ਼ੀ ਥੀ ਨਾ ਰਾਤ ਨੇ, ਸੌਰੀ, ਸਵੇਰੇ ਕੱਦੂ ਕੀ ਸਬਜ਼ੀ ਬਣਾਈ ਥੀ, ਤਾਂ ਦੁਪਹਿਰੇ ਮੈਂ ਪੂਰੀਆਂ ਬਣਾ ਲਈਆਂ। ਤੇ ਦੋਨੋਂ ਭੈਣਾਂ ਪੂਰੀਆਂ ਖਾਣ ਲੱਗੀ ਪਈਆਂ। ਇਹ ਤਾਂ ਦਹੀਂ ਨਾਲ ਖਾ ਰਹੀ ਹੈ ਰੂਪ। ਰੂਪ ਕਹਿ ਰਹੀ ਮੈਂ ਦਹੀਂ ਗੈਲ ਖਾਣੀ ਹੈ।
हाँ, मुझे दही।
और मैं अपना ले आई हाँ सब्जी भी कद्दू की। भवजोत भी अपनी कद्दू की सब्जी दही ले आई, लेकिन मैं अपनी बहुत कुछ लेके आई हूँ। चाय है हमारे पास और दही है, कद्दू की सब्जी है और साथ में है चटनी और दो पूरियाँ। तो फिलहाल हम खाएंगे जी। अच्छा अच्छा खाना बनाया ना मम्मा ने ਅੱਜ। ਕੀਨੂੰ? ਤੇ ਸਾਰੇ ਬੱਚਿਆਂ ਨੂੰ ਚੁੱਪ ਕਰਾਇਆ ਅੱਜ। ਅੱਛਾ, ਮੈਡਮ ਹੈ ਤੂੰ ਇੰਟੈਲੀਜੈਂਟ ਹੋ ਗਈ। ਤੇ ਅਸੀਂ ਦੇਖ ਰਹੇ ਹਾਂ ਜੀ ਸਾਵਧਾਨ ਇੰਡੀਆ। ਹਾਂ, ਅੱਛਾ, ਚਲੋ ਜੀ ਖਾਈਏ ਫੁਲਕੇ। ਆਓ ਜੀ ਤੁਸੀਂ ਵੀ ਸਾਰੇ ਜਣੇ। ਏਸੀ ਲੱਗਿਆ ਹੋਇਆ 22 ਤੇ, 22 ਤੇ ਕਰਿਆ ਹੋਇਆ ਮੈਂ। ਹਾਂ, 22 ਤੇ ਕਰਿਆ ਹੋਇਆ ਏਸੀ। ਤੇ ਆਪਾਂ ਬੈਠੇ ਹਾਂ ਜੀ, ਰੋਟੀ ਖਾ ਰਹੇ ਹਾਂ। ਖਾਈਏ ਜੀ ਪਹਿਲਾਂ ਦੁਪਹਿਰ ਦਾ ਲੰਚ।
ਮੰਮੀ, ਅੱਜ हम ਸਾਇੰਸ ਲੈਬ में गए थे।
ਵਧੀਆ ਕਰਾਇਆ ਕੰਮ ਮੈਡਮ ਨੇ।
वहाँ मैंने पत्ते के अंदर देखा था।
अच्छा, आज का खाना अच्छा था। ये क्या कर रही है? ਪਾਣੀ ਦੇਖੀ ਜੋ ਤੂੰ ਦਹੀਂ ਕੇ ਵਿੱਚ ਪਾਣੀ ਪਾ ਲਿਆ। ਪਾਗਲ ਹੈ, ਹੋਰ ਵਧੇਗੀ, ਹੋਰ ਲੈ ਲਈ ਅੰਦਰ ਦੇ। ਪਾਣੀ ਪਾ ਪਾ ਵਧਾਈ ਜਾ ਰਹੀ ਹੈ ਉਸਨੂੰ। ਪਾਗਲ, ਸਾਰੀ ਪੂਰੀਆਂ ਨਾ ਖਰਾਬ ਕਰ ਲਈ, ਪਹਿਲਾਂ ਖਾ ਸਾਰੀਆਂ। ਰੱਖੀ ਵੀ ਦੋ ਬੈਠੀ ਹੈ ਜੀ ਮੈਂ, ਸਾਰੀਆਂ ਹੀ ਖਾ ਜਾਏਗੀ। ਇੱਕ ਖਾ ਲੈ ਪਹਿਲਾਂ।
ਨੀਂਦ ਨਹੀਂ ਆਉਂਦੀ।
ਨੀਂਦ ਨਹੀਂ ਆਂਦੀ?
ਗਾਣਾ ਆਇਓ ਕਰ।
ਅੱਛਾ, ਨੀਂਦ ਨਹੀਂ ਆਂਦੀ ਤੈਨੂੰ।
ਅੰਦਰੋਂ ਬੜੇ ਅੱਜ ਤੂੰ ਬੋਲੀ ਬਈ, ਕਿਉਂਕਿ ਤੂੰ ਅੱਛੀ ਬੋਲਾ ਹੈ ਨਾ, ਹੈ ਨਾ?
फ्रेंड्स, देखो पापा क्या लेके आए हैं।
अब हम आंटी वांटी शांटी करेंगे, आप देख। हमें ये
क्या दिखाएंगे?
ਆਂਡੀ ਵਾਂਡੀ ਸ਼ਾਂਡੀ। पापा लेके आए चीजी, पापा चीजी लेके आए हैं।
ये तेरा, ये मेरा, 50-50।
वो गाने।
ये तेरा, ये मेरा, 50-50।
हाँ।
ये
ਉਹ ਤਾਂ ਸੁੱਕ ਗਈ, ਲਿਆਵਾਂ ਕੋਠੇ ਤੇ?
ये मेरा, 50-50।
ਹਾਂ, ਇਹਨੂੰ ਦੂਈ ਪਾ ਲਓ ਫਿਰ। ਕੈਪਰੀ ਇੱਕ ਹੋਰ ਪਈ ਹੈ ਸਾਈਡ ਜੀ, ਮੈਂ ਤੈਂ ਮਾਰੀ ਵੀ ਆ, ਬਲੈਕ ਕਲਰ ਕੀ ਹੈ। ਇਸਕੀ ਗੈਲ ਕੀ ਲਿਆਏ, ਉੱਥੇ ਟੰਗ ਰਹੀਆਂ ਦੀਆਂ। ਇੱਕ ਸ਼ਰਟ ਲੈ ਕੇ ਆਇਓ, ਟੀ-ਸ਼ਰਟ।
ਮੰਮੀ ਨੂੰ ਕਹਿ ਦੂੰਗਾ ਹਮ ਚੋਕਲੇਟ ਤੇਰੀ ਹੈ, ਮੇਰੀ ਹੈ, ਤੇਰੀ ਮੰਮੀ।
क्या बोलती तू? ਪਾਪਾ ਨੂੰ ਪਾਣੀ ਦੇ ਆ।
यो क्या हो गया?
ਆ ਚੱਦਰ ਇਕੱਠੀ ਕਰੀ ਆ ਤੁਸੀਂ।
मन्ने नहीं करी।
ਦੋਨਾਂ ਨੇ ਇਕੱਠੀ ਕਰ ਦੀ।
ईशा ने करी आ।
मम्मा ने करी।
मम्मा ने करी, करी।
ਮੈਂ ਕੋਈ ਨਹੀਂ ਕਰੀ, ਤੈਂ ਕਰੀ ਆ।
नहीं, नहीं करी।
ਓਏ। हाँ, जो मेरी, हेलो।
ਅੱਜ नहीं थी, तभी मैं पता उसकी ना फ्रेंड के पास बैठ गई।
क्या नाम है उसकी फ्रेंड है?
मुझे नहीं पता।
उसका नाम मनकीरत है, जिसके घर तो रोज बैठा।
तो नहीं।
फिर क्या नाम है उसका?
आगा।
ले, नित्या। क्या नाम है? सूर्या। उसके यहाँ ते दंद टूटे हुए हैं।
ਓ, ਦੰਦ ਟੁੱਟੇ ਹੋਏ ਆ ਤੇਰੀ ਫਰੈਂਡ ਕੇ?
ना।
हाँ।
और नहीं है।
लो जी, बच्चों का स्कूल करने का टाइम हो गया, सॉरी, स्कूल ਦਾ ਕੰਮ ਕਰਨੇ का टाइम हो गया। 4 बज गए हैं, स्कूल का काम कर रहे हैं बच्चे बैठे और मैं शूट कर रही हूँ वीडियो सामने, क्योंकि मैं सो गई थी थोड़ी देर। ਸੋਈ ਕਾਹਨੂੰ ਹੈ, ਸੌਣ ਵੀ ਨਹੀਂ ਦਿਆ ਇਹਨਾਂ ਨੇ, ਗਾਹ ਪਾ ਕੇ ਰੱਖਿਆ, ਟੀਵੀ ਲਾ ਕੇ ਰੱਖਿਆ, ਟੀਵੀ ਫਿਲਹਾਲ ਬੰਦ ਕਰਿਆ। ਭਵਜੋਤ ਕੇ ਪਾਪਾ ਵੀ ਆ ਗਏ, ਇਹ ਹੁਣ ਆਏ हैं। हाँ, एप्रिकॉट। ये पता क्या आए हैं, भवजोत के पापा लेकर आए हैं एप्रिकॉट, ਜੋ ਕਿ ਜਿਹਨੂੰ ਖੁਰਮਾਨੀਆਂ ਕਹਿੰਦੇ ਆ, ਹੈ ਨਾ? ਆਪਾਂ ਨੇ ਕਿੱਥੇ ਗੇਰੀਆਂ? ਇਹ ਏਸੀ ਵਾਲੀ ਬਾਲਟੀ ਹੈ ਜੀ, ਜੋ ਏਸੀ ਦਾ ਪਾਣੀ ਆਂਦਾ ਨਾ ਠੰਡਾ ਠੰਡਾ, ਇਹ ਉਹ ਬਾਲਟੀ ਹੈ, ਆਪਾਂ ਨੇ ਉਹਦੇ ਵਿੱਚ ਗੇਰ ਦਿਆ। ਪਾਣੀ ਠੰਡਾ ਪਿਆ, ਚਿਲਡ ਪਾਣੀ ਹੈ ਬਿਲਕੁਲ ਆ ਏਸੀ ਵਾਲਾ। ਇਹਦੇ ਵਿੱਚ ਆਪਾਂ ਨੇ ਧੋਣੇ ਵਾਸਤੇ ਗੇਰ ਦੀਆਂ, ਫਿਰ ਆਪਾਂ ਫਰਿੱਜ 'ਚ ਲਾਉਂਗੇ, ਠੰਡੀਆਂ ਹੋ ਜੂਗੀਆਂ, ਫਿਰ ਖਾਉਂਗੇ। ਦੇਖ ਕਿੰਨਾ ਵਧੀਆ ਆਈਡੀਆ ਹਨਾ। ਤੇ ਜੇ ਕੋਈ ਸਬਜੀ ਸੁਬਜੀ ਹੁੰਦੀ ਹੈ ਨਾ, ਉਹ ਵੀ ਆਪਾਂ ਏਸੀ ਵਾਲੀ ਬਾਲਟੀ 'ਚ ਗੇਰ ਦੋ, ਜੋ ਅੰਦਰ ਪਾਣੀ ਆਂਦਾ ਨਾ, ਔਰ ਫਿਰ ਠੰਡੀਆਂ ਹੋ ਜਾਊਗੀਆਂ, ਫਿਰ ਆਪਾਂ ਫਰਿੱਜ 'ਚ ਲਾ ਦੋ, ਬਾਅਦ ਵਿੱਚ ਤੁਸੀਂ ਖਾ ਸਕਦੇ ਹੋ ਤੇ ਬਹੁਤ ਟੇਸਟੀ ਹੁੰਦੀਆਂ ਖਾਣ 'ਚ। ਫਿਲਹਾਲ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ, ਕਿਉਂਕਿ ਨਾ ਕਿ ਚਾਹ ਪਾਣੀ ਬਣਾਉਣਾ ਬੱਚਿਆਂ ਦਾ, ਫਿਲਹਾਲ ਸਕੂਲ ਦਾ ਕੰਮ ਕਰ ਰਹੇ ਹਾਂ। ਰੂਪੈਂਜਲ, ਰਾਈਟਿੰਗ ਸਾਫ਼ ਲਿਖੀਂ, ਮੈਂ ਤੈਨੂੰ ਪਹਿਲਾਂ ਕਹਿ ਦਿਆਂ।
ਮੈਂ ਲਿਖਣੀ ਨਹੀਂ।
ਖਿਚੜੀ ਜੀ ਨਾ ਪਕਾਈਂ, ਠੀਕ ਆ?
यो ਨਹੀਂ ਆ ਰਿਹਾ, यो ਨਹੀਂ ਆਂਦਾ ਮੈਨੂੰ।
ਇਹ ਕਿਆ? ਊ ਕੀ ਮਾਤਰਾ, ਫੂਲ ਲਿਖ ਲੈ, ਧੂਲ, ਚੂਹਾ। ਪਹਿਲਾਂ ਤਿੰਨ ਲਿਖ ਲੈ, ਪਹਿਲੇ 1, 2, 3, ਫਿਰ ਅੱਗੇ ਲਿਖ ਲੈ। तो जी, एसी की बाल्टी में ते ना, जो मैं एसी का ਪਾਣੀ ਠੰਡਾ ਹੋਇਆ ਵਾ ਤਾ, ਉਸਕੇ ਵਿੱਚ ਆਪਾਂ ਨੇ ਏਸੀ ਦਾ ਪਾਣੀ ਜਿਹੜਾ ਬਾਹਰ ਨਿਕਲਦਾ, ਵੇਸਟ ਨਹੀਂ ਜਾਣ ਦਿਆ। ਉਸਕੇ ਵਿੱਚ ਆਪਾਂ ਨੇ ਐਪਰੀਕੋਟ ਧੋਏ ਆ, ਕਿਉਂਕਿ ਇਹ ਪਾਣੀ ਨਾ ਤਾਜ਼ਾ ਔਰ ਵਧੀਆ ਔਰ ਠੰਡਾ ਪਾਣੀ ਹੁੰਦਾ, ਚਿਲਡ। ਉਹਦੇ ਵਿੱਚ ਧੋ ਕੇ ਮੈਂ ਇੱਕ ਟੋਕਰੀ 'ਚ ਕੱਢੀਆਂ। ਹੁਣ ਆਪਾਂ ਲਾਉਂਗੇ ਫਰਿੱਜ 'ਚ ਤੇ ਠੰਡੀਆਂ ਹੋ ਜੂਗੀਆਂ, ਉਸ ਤੋਂ ਬਾਅਦ ਖਾਉਂਗੇ। ਤੇ ਇੱਧਰ ਭਿਓਏ ਵੇ ਆ ਮੈਂ ਛੋਲੇ, ਜੋ ਇਹ ਬੋਤਲਾਂ ਪਾਣੀ ਦੀ ਭਰਨੀਆਂ। ਦੇਖੋ, ਬੱਚਿਆਂ ਕੇ ਸਕੂਲਾਂ ਮਾ ਤੇ ਆਈਆਂ, ਮੇਰੇ ਹਸਬੈਂਡ ਲੈ ਕੇ ਗਏ ਵੇ ਤੇ ਇਹ ਬੱਚਿਆਂ ਨੇ ਪੀ ਹੈ ਔਰ ਇਹ ਬੱਚਿਆਂ ਕੀ ਸਕੂਲਾਂ ਗੀਆਂ। ਇਹਨਾਂ ਨੂੰ ਧੋ ਕੇ ਫੇਰ ਫਰਿੱਜ 'ਚ ਲਾਨੀ ਆ, ਕਿਉਂਕਿ ਕੱਲ੍ਹ ਨੂੰ ਫੇਰ ਚਾਹੀਦੀਆਂ ਹਨਾ, ਠੰਡੀਆਂ ਹੋ ਜਾਣਗੀਆਂ। ਤੇ ਫਾਈਨਲੀ ਮੈਂ ਭਿਓਏ ਤੇ ਛੋਲੇ, ਜੋ ਕਿ ਸਬਜ਼ੀ ਬਣਾਣੀ ਹੈ।
ਔਰ ਅੱਜ ਮੈਂ ਬਣਾਇਆ ਤਾ ਮਿੱਠਾ ਕੱਦੂ, ਜੋ ਕਿ ਬਹੁਤ ਘੱਟ ਖਾਂਦੇ ਆ, ਖਾਂਦੇ ਨਹੀਂ ਹੈਗੇ, ਪਤਾ ਨਹੀਂ ਕਿਉਂ। ਤੇ ਇੱਕ ਦਿਲ ਕਰਦਾ ਕਿ ਸਵੇਰੇ ਮੈਂ ਚਾਵਲ ਬਣਾਵਾਂ, ਕਿਉਂਕਿ ਕੱਦੂ ਕੀ ਸਬਜ਼ੀ ਬਚੀ ਪਈ ਹੈ, ਕੱਲ੍ਹ ਨੂੰ ਵੀ ਕੱਦੂ ਹੀ ਖੜਾਵਾਂਗੀ ਫਿਰ, ਕਿਉਂਕਿ ਜਦ ਤੱਕ ਖਾਂਦੇ ਨਹੀਂ ਨਾ, ਮੈਂ ਵੀ ਖੜਾ ਕੇ ਹਟੇ ਕਰਦੀ ਹਾਂ। ਕਿਉਂਕਿ ਕੱਦੂ ਕੀ ਸਬਜ਼ੀ ਹੋ ਗਈ, ਪੇਠਾ ਹੋ ਗਿਆ, ਹਨਾ, ਇਹ ਖਾਂਦੇ ਨਹੀਂ ਹੈ। ਇੱਕ ਮਿੰਟ, ਮੈਂ ਗਿੱਟਕ ਕੱਢ ਦਾਂ, ਕਿਉਂਕਿ ਮੈਂ ਖਾ ਰਹੀ ਥੀ ਐਪਰੀਕੋਟ ਔਰ ਬੋਲਣ ਲੱਗੀ ਇਦਾਂ ਹੀ। ਤੇ ਫਿਲਹਾਲ ਮੈਂ ਆਈ ਥੀ ਚਾਹ ਬਣਾਉਣ, ਬੱਚੇ ਕਰ ਰਹੇ ਆ ਅੰਦਰ ਸਕੂਲ ਦਾ ਕੰਮ, ਹਨਾ। ਮੈਂ ਕਿਹਾ ਥਮੇ ਸਕੂਲ ਦਾ ਕੰਮ ਕਰੋ ਇੰਨਾ, ਔਰ ਮੈਂ ਮਾਂਜਣੇ ਆ ਭਾਂਡੇ। ਦੇਖੋ ਢੇਰ ਲੱਗ ਗਿਆ ਫੇਰ, ਕਿਉਂਕਿ ਟਿਫਨ ਵਗੈਰਾ ਆਏ ਆ ਬੱਚਿਆਂ ਕੇ ਵਿਹਲੇ ਹੋ ਕੇ। ਔਰ ਇਹ ਐਪਰੀਕੋਟ ਜੋ ਮੈਂ ਧੋਏ ਆ, ਇਹ ਫਰਿੱਜ 'ਚ ਲਾ ਦਾਂ ਔਰ ਠੰਡੇ ਹੋ ਜੂਗੇ, ਫਿਰ ਖਾਉਂਗੇ ਸਾਰੇ ਜਣੇ। ਔਰ ਬੋਤਲਾਂ ਪਾਣੀ ਕੀ ਭਰਨੀ ਆ। ਫਿਲਹਾਲ ਚਾਹ ਬਣਾਉਣ ਆਈ ਆ ਮੈਂ ਨਾਲੇ, ਔਰ ਨਾਲੇ ਮਾਂਜੂੰਗੀ ਬਰਤਨ, ਹਨਾ, ਬੱਚੇ ਕਰ ਰਹੇ ਆ ਸਕੂਲ ਦਾ ਕੰਮ। ਤੇ ਬਾਕੀ ਸਬਜ਼ੀ ਨਹੀਂ ਖਾਂਦੇ ਕੱਦੂ, ਲੇਕਿਨ ਕੱਲ੍ਹ ਨੂੰ ਵੀ ਕੱਦੂ ਖੜਾਵਾਂਗੀ ਜੇ ਇਹਨਾਂ ਨੇ ਨਾ ਖਾਇਆ। ਸਵੇਰੇ ਨਮਕੀਨ ਚੌਲ ਪਾ ਦੇਣੇ ਆ ਟਿਫਨ ਦੇ ਵਿੱਚ, ਦਹੀਂ ਹੈ, ਦਹੀਂ ਘਰ ਜਮਾਵਾਂਗੀ ਮੈਂ, ਤੇ ਦਹੀਂ ਦੇ ਨਾਲ ਇਹਨਾਂ ਨੇ ਚੌਲ ਖਾ ਲੈਣੇ ਆ। ਤੋ ਚਲੋ ਜੀ, ਕਰਦੇ ਹਾਂ ਆਪਾਂ ਵਲੌਗ the and. Vlog ਹੋ ਜਾਣਾ ਲੰਬਾ। ਦੇਖੋ ਖਿੜਕੀ ਦੇ ਵਿੱਚ ਕਿੰਨੀ ਧੁੱਪ ਆਈ ਵੀ ਹੈ, ਹਨਾ, ਇਹ ਖਿੜਕੀ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਆਈ ਹੈ। ਬਾਕੀ ਮੇਰੇ ਅੰਦਰ ਧੁੱਪ ਨਹੀਂ ਵੜਦੀ, ਅੰਦਰ ਮੇਰਾ ਠੰਡਾ ਕਮਰਾ ਬਿਲਕੁਲ। ਤੇ ਚਲੋ ਜੀ, ਵਲੌਗ the and ਕਰਦੇ ਹਾਂ ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਭਾਂਡਿਆਂ ਦਾ ਲੱਗ ਗਿਆ ਜੀ ਮੇਰਾ ਢੇਰ, ਜੋ ਕਿ ਮੈਂ ਹੁਣ ਫਿਲਹਾਲ ਭਾਂਡੇ ਮਾਂਜਣੇ ਆ। ਇਹ ਪਹਿਲਾਂ ਆਪਾਂ ਪਾਣੀ ਕੀ ਬੋਤਲਾਂ ਭਰੀਏ, ਕੁੱਕਰ ਚੱਕੀਏ, ਕਿਉਂਕਿ ਕੁੱਕਰ ਦੇ ਵਿੱਚ ਮੈਂ ਤਾਜ਼ਾ ਪਾਣੀ ਭਰ ਦਿਆ ਤਾ ਫਰੈਸ਼। ਵੈਸੇ ਤਾਂ ਬਾਲਟੀ 'ਚ ਵੀ ਭਰਿਆ ਹੋਇਆ ਹੈ, ਲੇਕਿਨ ਕੁੱਕਰ 'ਚ ਮੈਂ ਬੋਤਲਾਂ ਭਰ ਦਿੰਨੀ ਆ ਜਦੋਂ ਆਉਂਦੇ ਆ, ਕਿਉਂਕਿ ਫਰੈਸ਼ ਪਾਣੀ ਆਂਦਾ ਸਾਡੇ ਤਾਜ਼ਾ। ਫਿਲਟਰ ਮੈਂ ਲਗਵਾਇਆ ਨਹੀਂ ਹੈਗਾ, ਕਿਉਂਕਿ ਫਿਲਟਰ ਮੈਂ ਕਿਸੇ ਕਾਰਨ ਕਰਕੇ ਨਹੀਂ ਲਵਾਇਆ, ਉਹ ਕਾਰਨ ਮੈਂ ਬਾਅਦ 'ਚ ਦੱਸਾਂਗੀ। ਤੇ ਚਲੋ ਜੀ, ਬਾਏ, ਟੇਕ ਕੇਅਰ, ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਹਨਾ। ਬਾਏ ਜੀ, ਟੇਕ ਕੇਅਰ।